ਅੱਜ ਬਣਾਉਣੇ ਆਪਾਂ ਬੇਸਨ ਬਰਫੀ। ਉਹਦੇ ਲਈ ਮੈਂ ਕੜਾਹੀ 'ਚ ਘਿਓ ਲਿਆ ਅਤੇ ਇੱਕ ਕੱਪ, ਇੱਕ ਕੌਲੀ ਬੇਸਨ ਦੀ, ਅਤੇ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਸੂਜੀ ਪਾਉਂਗੀ। ਤਾਂ ਕਿ ਵਧੀਆ ਦਾਣੇਦਾਰ ਜਿਹੀ ਹੋ ਜੂਗੀ ਹੁਣ ਬਰਫੀ। ਵਿੱਚ ਮੈਂ ਉਹਦੇ ਮਤਲਬ ਮੈਂ ਘਰੇ ਬਣਾਇਆ ਗਾ ਖੋਆ ਅਤੇ ਉਹ ਵੀ ਪਾਉਂਗੀ ਬਾਅਦ 'ਚ। ਪਹਿਲਾਂ ਮੈਂ ਉਹਨੂੰ ਭੁੰਨ ਲੂੰਗੀ। ਭੁੰਨ ਕੇ ਜਦੋਂ ਇਹ ਥੋੜ੍ਹਾ ਡਾਰਕ ਹੋ ਗਿਆ, ਫਿਰ ਮੈਂ ਇਹਦੇ ਵਿੱਚ ਜੋ ਮੈਂ ਘਰੇ ਖੋਆ ਬਣਾਇਆ ਸੀ ਅਤੇ ਉਹ ਪਾਉਂਗੀ। ਕਈ ਮਿਲਕ ਪਾਊਡਰ ਵੀ ਪਾਉਂਦੇ ਆ। ਤੁਸੀਂ ਖੋਆ ਸਕਿੱਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ। ਚਲੋ, ਤਿਉਹਾਰ ਆਉਣ ਵਾਲਾ, ਮੈਂ ਸੋਚਿਆ ਘਰੇ ਬਣਾ ਕੇ ਦੇਖ ਲੈਂਦੇ ਹਾਂ। ਹੁਣ ਮੈਂ ਇਹਦੇ ਵਿੱਚ ਖੋਆ ਪਾ ਤਾ ਅਤੇ ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ, ਤਾਂ ਕਰਕੇ ਥੋੜ੍ਹਾ ਠੰਡਾ ਹੈਗਾ। ਇੱਕ ਕੌਲੀ ਖੰਡ ਦੀ ਪਾਉਂਗੀ, ਫਿਰ ਮੈਂ ਥੋੜ੍ਹਾ ਪਾਣੀ ਪਾਉਂਗੀ ਇਹਦੇ ਵਿੱਚ। ਥੋੜ੍ਹਾ ਜਿਹਾ ਮੈਂ ਫੂਡ ਕਲਰ ਪਾਇਆ ਗਾ, ਤਾਂ ਕਰਕੇ ਵਧੀਆ ਬਣ ਗਿਆ। ਹੁਣ ਇਹ ਬਣ ਕੇ ਤਿਆਰ ਆ। ਇਸ ਤਰ੍ਹਾਂ ਤੁਸੀਂ ਕਿਸੇ ਤਰ੍ਹਾਂ ਦੀ ਵੀ ਬਰਫੀ ਜਾਂ ਜਿਵੇਂ ਲੱਡੂ ਹੁੰਦੇ ਆ, ਉਵੇਂ ਬਣਾ ਸਕਦੇ ਹੋ ਪਿੰਨੀ। ਦੀਵਾਲੀ ਆ, ਆਪਣੇ ਘਰੇ ਬਣਾ ਕੇ ਦੇਖੋ।